ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਅੱਜ ਦਾ ਜਿਹੜਾ ਆਪਣਾ ਬਲੌਗ ਆ, ਉਹ ਫਤਿਹਗੜ੍ਹ ਸਾਹਿਬ ਤੇ ਆ। ਸੋ ਅੱਜ ਵਿਸਾਖੀ ਨੂੰ ਅਸੀਂ ਜਾ ਰਹੇ ਹਾਂ ਜੀ ਫਤਿਹਗੜ੍ਹ ਸਾਹਿਬ। ਸੋ ਜਿੰਨੇ ਵੀ ਗੁਰੂ ਘਰ ਹੋਣਗੇ, ਉਹਨਾਂ ਦੇ ਦਰਸ਼ਨ ਕਰਾਵਾਂਗੇ ਤੇ ਨਾਲ ਜੁੜੇ ਰਹੋ ਵੀਡੀਓ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਹਾਂਜੀ ਸੰਗਤ ਜੀ, ਕਰੀਬਨ ਅਸੀਂ ਇੱਕ ਵਜੇ ਦੇ ਵਿੱਚ ਫਤਿਹਗੜ੍ਹ ਸਾਹਿਬ ਪਹੁੰਚ ਗਏ ਸੀ ਤੇ ਅੰਦਰ ਕੀਰਤਨ ਚੱਲ ਰਿਹਾ ਸੀ, ਜੋ ਮਨ ਨੂੰ ਬਹੁਤ ਸ਼ਾਂਤੀ ਬਖਸ਼ ਰਿਹਾ ਸੀ ਤੇ ਬਾਕੀ ਸੰਗਤ ਦਾ ਹੀ ਬਹੁਤ ਰਸ ਸੀ।
ਲੋਕੇਸ਼ਨ ਲਾਉਣੀ ਭੁੱਲ ਗਿਆ।
ਤੇ ਦਰਸ਼ਨ ਕਰੋ ਜੀ ਅੰਦਰ ਦਰਬਾਰ ਸਾਹਿਬ ਦੇ। ਇੱਥੇ ਹੀ ਬੈਠ ਕੇ ਬਹੁਤ ਜ਼ਿਆਦਾ ਸਕੂਨ ਮਿਲ ਰਿਹਾ ਸੀਗਾ। ਤੇ ਇਹ ਹੈ ਜੀ ਭੋਰਾ ਸਾਹਿਬ ਦਾ ਰਸਤਾ, ਜਿੱਥੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀ ਦੀ ਸ਼ਹੀਦੀ ਹੋਈ ਸੀ।
ਟੇਕਣਾ ਉਰੇ ਵੀ।
ਜਿਨ੍ਹਾਂ ਨੀਹਾਂ 'ਚ ਉਹਨਾਂ ਦੀ ਸ਼ਹੀਦੀ ਹੋਈ ਸੀ, ਉਹ ਇੱਟਾਂ ਅੱਜ ਵੀ ਉੱਥੇ ਮੌਜੂਦ ਨੇ। ਦਰਸ਼ਨ ਕਰੋ ਸੰਗਤ ਜੀ ਠੰਡੇ ਬੁਰਜ ਦੀ। ਇਤਿਹਾਸ ਵਿੱਚ ਤੁਹਾਨੂੰ ਪਤਾ ਹੀ ਹੈ, ਇਸ ਜਗ੍ਹਾ ਤੇ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਮਾਤਾ ਗੁਜਰੀ ਜੀ ਨੂੰ ਵਜ਼ੀਰ ਖਾਨ ਵੱਲੋਂ ਬੰਦੀ ਬਣਾ ਕੇ ਰੱਖਿਆ ਗਿਆ ਸੀਗਾ ਔਰ ਇਹੀ ਜਗ੍ਹਾ ਤੇ ਮਾਤਾ ਗੁਜਰੀ ਜੀ ਦੀ ਸ਼ਹੀਦੀ ਹੋਈ ਸੀ। ਸੋ ਸਾਰੇ ਕਮੈਂਟਾਂ ਵਿੱਚ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਬਾਬਾ ਜ਼ੋਰਾਵਰ ਸਿੰਘ ਜੀ ਤੇ ਧੰਨ ਮਾਤਾ ਗੁਜਰੀ ਜ਼ਰੂਰ ਲਿਖਿਓ। ਬਾਕੀ ਸਾਡੀ ਜ਼ਿੰਦਗੀ 'ਚ ਭਾਵੇਂ ਦੁੱਖ ਹੋਵੇ, ਭਾਵੇਂ ਸੁੱਖ ਹੋਵੇ, ਅਸੀਂ ਤਾਂ ਇਹਨਾਂ ਸ਼ਹੀਦਾਂ ਸਿੰਘਾਂ ਦੀ ਜਗ੍ਹਾ 'ਤੇ ਹੀ ਆਉਣਾ, ਕਿਉਂਕਿ ਅੱਜ ਵਿਸਾਖੀ ਦਾ ਦਿਨ ਆ ਤੇ ਖੁਸ਼ੀ ਦਾ ਮਾਹੌਲ ਆ। ਸਾਡੀ ਤਾਂ ਖੁਸ਼ੀ ਵੀ ਇਹਨਾਂ ਨਾਲ ਹੀ ਆ। ਜਦੋਂ ਅਸੀਂ ਲੰਗਰ ਹਾਲ 'ਚ ਗਏ ਤਾਂ ਲੰਗਰ ਹਾਲ ਦਾ ਗੇਟ ਲੱਗ ਚੁੱਕਿਆ ਸੀ, ਕਿਉਂਕਿ ਸੰਗਤ ਪੂਰੀ ਹੋ ਗਈ ਸੀਗੀ ਅੰਦਰ। ਤੇ ਤੇ ਮੇਰੇ ਨਾਲ ਦੇ ਸਿੰਘ ਨੇ ਸੋਚਿਆ ਵੀ ਆਪਾਂ ਜਦ ਤੱਕ ਚਾਹ ਪੀ ਲੈਂਦੇ ਹਾਂ। ਜਦੋਂ ਉਹਨੇ ਚਾਹ ਪਵਾਈ, ਉਹਦੀ ਦਰਵਾਜ਼ਾ ਖੁੱਲ੍ਹ ਗਿਆ ਲੰਗਰ ਹਾਲ ਤੇ ਫਿਰ ਚਾਹ ਚੱਕ ਕੇ ਉਹ ਨਾਲ ਹੋ ਗਏ। ਤੇ ਫਿਰ ਬਾਕੀ ਤੁਸੀਂ ਦੇਖ ਸਕਦੇ ਹੋ, ਹਜੇ ਵੀ ਚਾਹ ਨਾਲ ਹੀ ਰੱਖੀ ਬੈਠਾ ਹੈਗਾ ਪੱਤੀ।
ਪੂਰੇ ਫੁੱਲ ਹੋਏ ਪਏ ਨੇਗੇ, ਵਿੱਚ ਹੀ ਲੱਸੀ, ਵਿੱਚ ਹੀ ਖੀਰ, ਵਿੱਚ ਹੀ ਖੀਰਾ,
ਵਿੱਚ ਹੀ ਚਾਹ,
ਵਿੱਚ ਹੀ ਚਾਹ। ਕਿਵੇਂ ਦਾ ਮਹਿਸੂਸ ਹੈ ਬਾਬਾ ਜੀ?
ਵਧੀਆ।
ਵਧੀਆ ਜੀ।
ਹਾਂਜੀ ਸੰਗਤ ਜੀ, ਦਰਸ਼ਨ ਕਰੋ ਜੀ ਬਾਬਾ ਮੋਤੀ ਮਹਿਰਾ ਜੀ ਯਾਦਗਾਰੀ ਗੁਰਦੁਆਰਾ। ਤੇ ਸੰਗਤ ਜੀ, ਬਾਬਾ ਮੋਤੀ ਮਹਿਰਾ ਜੀ ਦੀ ਸਾਡੀ ਕੌਮ 'ਚ ਕਿੱਡੀ ਵੱਡੀ ਕੁਰਬਾਨੀ ਹੈ, ਕਿੱਡੀ ਵੱਡੀ ਸੇਵਾ ਗੀ, ਕਿਉਂਕਿ ਉਸ ਟਾਈਮ ਦੀ ਜੋ ਮੁਗਲ ਸਰਕਾਰ ਸੀ, ਜੋ ਜ਼ਾਲਮ ਸੀ, ਉਸ ਤੋਂ ਨਾ ਡਰਦੇ ਹੋਏ ਬਾਬਾ ਮੋਤੀ ਮਹਿਰਾ ਜੀ ਨੇ ਬਾਬਾ ਫਤਿਹ ਸਿੰਘ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਲਈ ਦੁੱਧ ਦੀ ਸੇਵਾ ਨਿਭਾਈ। ਸੋ ਸਾਨੂੰ ਇਹਨਾਂ ਸ਼ਹੀਦਾਂ ਸਿੰਘਾਂ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ, ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹਮੇਸ਼ਾ। ਸੋ ਬਾਬਾ ਮੋਤੀ ਮਹਿਰਾ ਜੀ ਦੀ ਇੱਜ਼ਤ ਅਤੇ ਉਹਨਾਂ ਪ੍ਰਤੀ ਸਤਿਕਾਰ ਅਤੇ ਪਿਆਰ ਰਹਿੰਦੀ ਦੁਨੀਆ ਤੱਕ ਸਾਡੇ ਦਿਲਾਂ 'ਚ ਰਹਿਣਾ।
ਸੋ ਸੰਗਤ ਜੀ, ਦਰਸ਼ਨ ਕਰੋ ਜੀ, ਇਹ ਉਹ ਗਲਾਸ ਨੇ ਜਿਨ੍ਹਾਂ ਵਿੱਚ ਬਾਬਾ ਮੋਤੀ ਮਹਿਰਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਂਦੇ ਰਹੇ ਨੇ ਤੇ ਮਾਤਾ ਗੁਜਰੀ ਜੀ ਨੂੰ। ਇਹਨਾਂ ਚੀਜ਼ਾਂ ਦਾ ਕੋਈ ਮੁੱਲ ਨਹੀਂ, ਇਹ ਅਨਮੋਲ ਚੀਜ਼ਾਂ ਨੇ। ਸੋ ਇਹਨਾਂ ਚੀਜ਼ਾਂ ਦੇ ਦਰਸ਼ਨ ਸਾਨੂੰ ਆਪਣੇ ਬੱਚਿਆਂ ਨੂੰ ਕਰਾਉਣੇ ਚਾਹੀਦੇ ਨੇ ਤਾਂ ਕਿ ਉਹ ਇਤਿਹਾਸ ਨਾਲ ਜੁੜਨ। ਤੇ ਇਹ ਯਾਦਗਾਰੀ ਬੁੱਤ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ, ਜੋ ਇੱਕ ਚੌਂਕ ਵਿੱਚ ਲਗਾਇਆ ਹੋਇਆ ਹੈ। ਤੇ ਦਰਸ਼ਨ ਕਰੋ ਸੰਗਤ ਜੀ ਗੁਰਦੁਆਰਾ ਜੋਤੀ ਸਰੂਪ ਦੇ, ਜਿੱਥੇ ਮਾਤਾ ਗੁਜਰੀ ਜੀ, ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਦਾ ਜੋ ਅੰਤਿਮ ਸੰਸਕਾਰ ਹੋਇਆ ਸੀ। ਤੇ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਜਿੱਥੇ ਜਿਸ ਜਗ੍ਹਾ ਨੂੰ ਟੋਡਰ ਮੱਲ ਜੀ ਨੇ ਬਹੁਤ ਹੀ ਮਹਿੰਗੀ ਖਰੀਦ ਕੇ ਵਜ਼ੀਰ ਖਾਨ ਤੋਂ ਮਾਤਾ ਗੁਜਰੀ ਜੀ ਤੇ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਦਾ ਅੰਤਿਮ ਸੰਸਕਾਰ ਕੀਤਾ। ਹਾਂਜੀ ਸੰਗਤ ਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੀ। ਬਾਕੀ ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਸਾਰਿਆਂ ਨੂੰ, ਤੇ ਕੋਸ਼ਿਸ਼ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ ਆਪਦੇ ਪਰਿਵਾਰ 'ਚ ਤਾਂ ਕਿ ਇਤਿਹਾਸ ਬਾਰੇ ਪਤਾ ਲੱਗੇ। ਇਹ ਵੀ ਬਹੁਤ ਵੱਡੀ ਸੇਵਾ ਹੁੰਦੀ ਹੈ ਜੀ। ਬਾਕੀ ਨਵੀਂ ਵੀਡੀਓ 'ਚ ਮਿਲਦੇ ਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।